ਦੋਸਤੋ, ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚ ਹੈ, ਸਰਕਾਰ ਪ੍ਰਸ਼ਾਸਨ ਆਪਣੀ ਵਾਹ ਲਾ ਰਿਹਾ, ਪਰ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੇ ਹਿੰਮਤੀ ਦਰਦੀ ਲੋਕ ਨੇ ਜਿਹੜੇ ਸਤਲੁਜ ਦੀਆਂ ਲਹਿਰਾਂ ਦੇ ਸਾਹਮਣੇ ਹਿੱਕਾਂ ਡਾਹ ਕੇ ਖੜ੍ਹੇ ਨੇ। ਇਹ ਪੰਜਾਬ ਦੇ ਉਹ ਦੇਸੀ ਇੰਜੀਨੀਅਰਸ ਨੇ ਜੋ ਰੁੜ੍ਹਦੇ ਬੰਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਕੌਣ ਕਹਿੰਦਾ ਹੈ ਕਿ ਦਰਿਆਵਾਂ ਨੂੰ ਬੰਨ੍ਹ ਨਹੀਂ ਲੱਗ ਸਕਦੇ? ਇੱਕ ਕੋਸ਼ਿਸ਼ ਤਾਂ ਕਰਕੇ ਵੇਖੋ। ਇਹ ਉਹ ਕੋਸ਼ਿਸ਼ ਹੈ, ਇਹ ਉਹ ਪੰਜਾਬ ਦੇ ਲੋਕ ਕੋਸ਼ਿਸ਼ ਕਰ ਰਹੇ ਨੇ ਜਿਹੜੇ ਕਿ ਹੋਰ ਲੋਕ ਕਰਨ ਤੋਂ ਝਿੱਬਦੇ ਨੇ। ਤਾਂ ਤਸਵੀਰ ਦੇਖੋ, ਇਹ ਜਾਲ ਬਣਾਏ ਜਾ ਰਹੇ ਨੇ ਦੇਸੀ ਤਰੀਕਿਆਂ ਦੇ ਨਾਲ। ਟੈਕਨੀਕਲ ਤਰੀਕਾ ਹੁੰਦਾ ਹੈ, ਸਰਕਾਰਾਂ ਦੇ ਇੰਜੀਨੀਅਰਸ ਕੰਮ ਕਰਦੇ ਨੇ, ਪਰ ਇਹ ਪੰਜਾਬ ਦੇ ਦੇਸੀ ਇੰਜੀਨੀਅਰਾਂ ਦੀ ਟੀਮ ਹੈ। ਦੇਖੋ ਕਿਸ ਤਰ੍ਹਾਂ ਇਹ ਵੱਡੀ ਤਾਦਾਦ ਦੇ ਵਿੱਚ ਇਹ ਜਾਲ ਬੁਣਨ ਦਾ ਕੰਮ ਕਰ ਰਹੇ ਨੇ। ਦੇਖ ਸਕਦੇ ਹੋ, ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡੇ ਪੱਧਰ ਤੇ ਦੇਖੋ, ਸਮਾਨ ਸਮੱਗਰੀ ਜਿਹੜੀ ਇੱਥੇ ਲੈ ਕੇ ਆਂਦੀ ਜਾ ਰਹੀ ਹੈ, ਤਾਂ ਉਸ ਤੋਂ ਬਾਅਦ ਜਾਲ ਬੁਣਨ ਦਾ ਕੰਮ ਆ ਜਿਹੜਾ ਉਹ ਇਹ ਪੰਜਾਬੀ ਨੌਜਵਾਨ, ਪੰਜਾਬੀ ਬਾਰਡਰ ਬੈਲਟ ਦੇ ਲੋਕ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਕਰਾਂਗੇ ਕਿ ਆਖਰ ਕਿਸ ਤਰ੍ਹਾਂ ਇਹ ਲੋਕ, ਇਹ ਸਕੀਮ ਕਿੰਨੀ ਕਾਰਗਰ ਹੈ, ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ, ਕਿ ਕਿਸ ਤਰ੍ਹਾਂ ਸਿਸਟਮ ਦੇ ਨਾਲ ਜਿਹੜਾ ਇਹ ਕੰਮ ਹੋ ਸਕਦਾ ਹੈ। ਭਾਈ ਸਾਹਿਬ, ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਹੋ?
ਅਸੀਂ? ਸਾਨੂੰ 20 ਸਾਲ ਹੋ ਗਏ ਨੇ ਕੰਮ ਕਰਦੇ ਨੂੰ।
ਤੁਹਾਡੇ ਬਜ਼ੁਰਗ ਵੀ ਇਹੀ ਕੰਮ?
ਹਾਂ, ਬਜ਼ੁਰਗ, ਦਾਦੇ ਪੜਦਾਦੇ ਲੋਹੇ ਦੇ ਜਾਲ ਬੰਨ੍ਹਦੇ ਰਹੇ ਨੇ ਸਾਡੇ ਪਿਓ।
ਅੱਛਾ, ਇਹ ਕਿੰਨਾ ਕਾਰਗਰ ਸਾਬਤ ਹੁੰਦਾ ਹੈ?
ਇਹ ਬੜੀ ਵਧੀਆ ਚੀਜ਼ ਹੈ, ਦੇਸੀ ਕੰਮ। ਮਿੱਟੀ ਪੈ ਜਾਂਦੀ, ਗੱਟੇ ਪੈਕ ਹੋ ਜਾਂਦੇ ਨੇ, ਟਿਕ ਜਾਂਦਾ ਕੰਮ ਇਹਦੇ ਨਾਲ।
ਇਹ ਸੇਵਾ ਚੱਲ ਰਹੀ ਹੈ?
ਸੇਵਾ। ਕਿੰਨੇ ਠੇਕੇਦਾਰਾਂ ਦਾ ਵੀ ਕੰਮ ਹੈ, ਕੁਛ ਸੇਵਾ ਤੇ ਨੇ, ਕੁਛ ਦਿਹਾੜੀ ਤੇ ਨੇ ਬੰਦੇ।
ਹਜ਼ਾਰਾਂ ਲੋਕ ਲੱਗੇ ਹੋਏ ਨੇ?
2-3 ਹਜ਼ਾਰ ਬੰਦਾ ਲੱਗਾ ਸੀ, ਅੱਜ ਤਾਂ ਘੱਟ ਗਏ ਨੇ।
ਬੰਨ੍ਹ ਖੁਰਨ ਤੋਂ ਬਚਿਆ ਹੁਣ?
ਹਾਂਜੀ, ਹਾਂਜੀ, ਬਚਤ ਹੋਣਾ।
ਤਾਂ ਬਿਲਕੁਲ, ਕਹਿੰਦੇ ਸਾਡੇ ਪੁਰਖੇ ਕੰਮ ਕਰਦੇ ਸੀ, ਤਾਂ ਹੁਣ ਇਹ ਬਹੁਤ, ਕਿਉਂਕਿ ਇਹ ਦਰਿਆਵਾਂ ਦੇ ਨਜ਼ਦੀਕ ਰਹਿਣ ਵਾਲੇ ਲੋਕ ਨੇ, ਤਾਂ ਇਹਨਾਂ ਨੂੰ ਜਿਹੜੀ ਟੈਕਨੀਕ ਹੈ ਵੱਧ ਪਤਾ ਹੈ, ਪਰ ਜਿਸ ਤਰ੍ਹਾਂ ਦਾ ਇਸ ਵੇਲੇ ਤਰੀਕਾ ਇਹ ਇਸਤੇਮਾਲ ਕਰ ਰਹੇ ਨੇ, ਬਹੁਤ ਕਾਰਗਰ ਹੈ। ਪਰ ਇਹ ਹਿੰਮਤੀ ਮਦਦੀ ਲੋਕ ਨੇ ਜੋ ਹਾਰ ਨਾ ਮੰਨਣ ਵਾਲੇ ਲੋਕ ਨੇ। ਦੇਖੋ ਕਿਸ ਤਰ੍ਹਾਂ ਮੁਸੀਬਤਾਂ ਦੇ ਨਾਲ ਲੋਹਾ ਲੈਂਦੇ ਹੋਏ ਨਜ਼ਰ ਆ ਰਹੇ ਨੇ।